ਆ ਜਿਹੜੇ ਕਹਿੰਦੇ ਆ ਨਾ ਕਿ ਸਿੰਗਲ ਰਹਿਣ ਦਾ ਵੀ ਬੜਾ ਮਜ਼ਾ ਆ, ਲੱਤ ਉਹਨਾਂ ਨੇ ਵੀ ਕਿਤੇ ਨਾ ਕਿਤੇ ਫਸਾਈ ਹੁੰਦੀ ਆ, ਬਸ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ। ਜਿਹੜੇ ਲੋਕ ਇੰਨੀ ਗਰਮੀ ਵਿੱਚ ਵੀ ਦਿਹਾੜੀ 'ਚ ਚਾਰ ਪੰਜ ਵਾਰੀ ਚਾਹ ਪੀਂਦੇ ਆ ਨਾ, ਉਹਨਾਂ ਲੋਕਾਂ ਨੂੰ ਮੇਰੇ ਦੇਸ਼ ਦੀਆਂ ਗਰਮ ਹਵਾਵਾਂ ਸਲਾਮੀ ਦਿੰਦੀਆਂ ਨੇ।
ਬੋਲਦੇ ਨਹੀਂ।
ਹਾਂ।
ਜੇ ਮੈਨੂੰ ਭੂਤ ਫੜ ਕੇ ਲੈ ਗਈ, ਫਿਰ ਤੂੰ ਕੀ ਕਰੇਂਗਾ?
ਮੈਂ ਕੀ ਕਰਨਾ, ਉਹ ਤਾਂ ਭੂਤ ਦੀ ਗਲਤੀ ਹੈ, ਆਪੇ ਭੁਗਤੂ।
ਆ ਗਰਮੀਆਂ 'ਚ ਲੋਕੀ ਕੁੱਲੂ, ਮਨਾਲੀ, ਸ਼ਿਮਲਾ, ਹਿਮਾਚਲ ਠੰਡੇ ਇਲਾਕਿਆਂ 'ਚ ਘੁੰਮਣ ਲਈ ਜਾਂਦੇ ਆ, ਪਰ ਅਸੀਂ ਘੁੰਮਣ ਨਹੀਂ ਜਾਂਦੇ, ਕਿਉਂਕਿ ਗਰਮੀਆਂ 'ਚ ਗਰਮੀ ਸਾਡੇ ਘਰ ਘੁੰਮਣ ਆਉਂਦੀ ਹੈ। ਜਿੰਨੀ ਮਰਜ਼ੀ ਭੁੱਖ ਲੱਗੀ ਹੋਵੇ ਦੋਸਤੋ, ਚੰਗੇ ਭਲੇ ਬੰਦੇ ਦੀ ਭੁੱਖ ਮਰ ਜਾਂਦੀ ਆ। ਅੱਜ ਜਦੋਂ ਘਰ ਦੇ ਕਹਿੰਦੇ ਆ ਕਿ ਰੋਟੀ ਖਾ ਲਾ, ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ।